ਬਹੁਤ ਘੱਟ ਸੰਗਤ ਜਾਣਦੀ ਹੈ, ਅੱਜ ਜਿਹੜੀ ਤੁਸੀਂ ਦਰਬਾਰ ਸਾਹਿਬ ਦੀ ਇਮਾਰਤ ਦੇਖਦੇ ਹੋ, ਇਹ ਉਹ ਨਹੀਂ ਹੈ ਜੋ ਧੰਨ ਗੁਰੂ ਅਰਜਨ ਦੇਵ ਜੀ ਨੇ ਬਣਵਾਈ ਸੀ। ਗੁਰੂ ਅਰਜਨ ਦੇਵ ਜੀ ਜਦੋਂ ਹਰਿਮੰਦਰ ਸਾਹਿਬ ਦੀ ਉਸਾਰੀ ਕਰਵਾ ਰਹੇ ਸਨ, ਕੁਝ ਮਸੰਦਾਂ ਨੇ ਗੁਰੂ ਸਾਹਿਬ ਕੋਲ ਆ ਕੇ ਸ਼ਿਕਾਇਤ ਕੀਤੀ, ਜਿਹੜੇ ਇਹ ਮਿਸਤਰੀ ਨੇ ਪੱਕਾ ਨਹੀਂ ਬਣਾ ਰਹੇ, ਕੱਚਾ ਬਣਾ ਰਹੇ ਨੇ। ਗੁਰੂ ਅਰਜਨ ਦੇਵ ਜੀ ਨੇ ਉਸ ਵੇਲੇ ਬਚਨ ਕੀਤੇ ਸਨ, ਇਹਨੇ ਹੁਣ ਇਸੇ ਤਰ੍ਹਾਂ ਹੀ ਬਣਨਾ ਹੈ, ਇਹ ਇੱਕ ਵਾਰ ਢਹਿ ਕੇ ਦੁਬਾਰਾ ਫਿਰ ਬਣੇਗਾ। 17ਵੀਂ ਸਦੀ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਹਮਲਾ ਕਰਕੇ ਬੰਬਾਂ ਤੇ ਬਰੂਦਾਂ ਨਾਲ ਸਾਰੀ ਹਰਿਮੰਦਰ ਸਾਹਿਬ ਦੀ ਇਮਾਰਤ ਨੂੰ ਢਹਿ ਢੇਰੀ ਕਰਵਾ ਦਿੱਤਾ। ਫਿਰ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਇਹਨਾਂ ਕੋਲ 9 ਲੱਖ ਰੁਪਇਆ ਇਕੱਠਾ ਹੁੰਦਾ ਹੈ। ਇਹ ਸਾਰਾ ਪੈਸਾ ਦਰਬਾਰ ਸਾਹਿਬ ਦੀ ਪਰਿਕਰਮਾ ਵਿੱਚ ਇੱਕ ਚਾਦਰ ਤੇ ਖਿਲਾਰ ਦਿੰਦੇ ਨੇ ਤੇ 5 ਲੱਖ ਬਾਕੀ ਸਿੰਘ ਪਾਉਂਦੇ ਨੇ ਤੇ 14 ਲੱਖ ਰੁਪਇਆ ਦਿੰਦੇ ਨੇ ਰੋੜੀ ਮੱਲ ਨੂੰ ਤੇ ਮਿਸਤਰੀ ਚੁਣਦੇ ਨੇ ਦੇਸ ਰਾਜ ਜੀ ਨੂੰ। ਮਿਸਤਰੀ ਦੇਸ ਰਾਜ ਨੇ ਆਪਣੇ ਘਰ ਇੱਕ ਗੱਲ ਕਹੀ ਸੀ ਆਪਣੀ ਪਤਨੀ ਨੂੰ ਤੇ ਕੁੜੀ ਨੂੰ ਕਿ ਮੈਂ ਕੱਲ੍ਹ ਦਰਬਾਰ ਸਾਹਿਬ ਦੀ ਉਸਾਰੀ ਵਿੱਚ ਲੱਗ ਜਾਣਾ ਹੈ, ਆਪਣੇ ਘਰ ਵਿੱਚ ਜੋ ਰਾਸ਼ਨ ਆਉਣਾ ਹੈ ਉਹ ਤੁਸੀਂ ਮਾਵਾਂ ਧੀਆਂ ਨੇ ਦਿਹਾੜੀ ਤੇ ਜਾਣਾ ਹੈ, ਜਿਹੜਾ ਪੈਸਾ ਮਿਲੇਗਾ ਉਸ ਨਾਲ ਘਰ ਦਾ ਖਰਚਾ ਚਲਾਉਣਾ ਹੈ। ਸੋਚ ਕੇ ਦੇਖੋ ਕਿੰਨੇ ਚੰਗੇ ਲੋਕ ਸੀ ਉਸ ਵੇਲੇ। ਪਰ ਅੱਜ ਕੱਲ੍ਹ ਗੁਰਦੁਆਰਿਆਂ ਦੀਆਂ ਪ੍ਰਧਾਨਗੀਆਂ ਪਿੱਛੇ, ਗੋਲਕਾਂ ਪਿੱਛੇ ਗੁਰੂ ਘਰ ਵਿੱਚ ਲੜਦੇ ਨੇ, ਜਿਹੜੀ ਗੁਰੂ ਸਾਹਿਬ ਨੇ ਦਸਤਾਰਾਂ ਦਿੱਤੀਆਂ ਨੇ ਉਸ ਦੀ ਬੇਅਦਬੀ ਕਰਦੇ ਨੇ। ਕੁਝ ਲੋਕ ਮਿਸਤਰੀ ਦੇਸਰਾਜ ਵਰਗੇ ਵੀ, ਜਿਨ੍ਹਾਂ ਕੋਲ 14 ਲੱਖ ਰੁਪਇਆ ਸੀ, ਫਿਰ ਵੀ ਆਪਣੇ ਘਰਦਿਆਂ ਨੂੰ ਮਿਹਨਤ ਕਰਕੇ ਖਾਣ ਲਈ ਕਹਿੰਦੇ ਨੇ।